ਬਾਬਾ ਜੀ ਦਾ ਜਿਹੜਾ ਸਥਾਨ ਸੀ, ਇਹਨਾਂ ਦਾ ਜਨਮ ਨਗਰ ਵੀ ਅਲਾਚੌਰ ਹੀ ਸੀਗਾ ਜੀ।
ਵਾਹਿਗੁਰੂ।
ਤੇ ਫੇਰ ਬਹੁਤ ਮਹਾਨ ਵਿਦਵਾਨ ਸੀ ਤੇ ਅਸਲ ਸੰਤ ਸੀਗੇ।
ਵਾਹਿਗੁਰੂ ਜੀ।
ਸੰਤ ਗਿਆਨੀ ਅਮੀਰ ਸਿੰਘ ਜੀ ਸਤਵਾਲੀ ਵਾਲੇ ਗਲੀ ਵਾਲੇ ਜਿਹੜੇ ਮਹਾਂਪੁਰਖ ਹੋਏ, ਭਾਈ ਸਾਹਿਬ ਭਾਈ ਮਨੀ ਸਿੰਘ ਸ਼ਹੀਦ ਦੀ ਟਕਸਾਲ ਜਿਹੜੀ ਚੱਲ ਰਹੀ ਆ, ਉਹ- ਉੱਥੇ ਮਹਾਂਪੁਰਖ ਪੜ੍ਹੇ ਜੀ।
ਹਾਂਜੀ। ਵਾਹਿਗੁਰੂ।
ਸੰਤ ਗਿਆਨੀ ਮੋਹਨ ਸਿੰਘ ਜੀ ਜਿਹੜੇ ਦਮਦਮੀ ਟਕਸਾਲ ਦੇ ਸੰਤ ਗਿਆਨੀ ਕਰਤਾਰ ਸਿੰਘ ਜੀ, ਅ, ਸੰਤ ਗਿਆਨੀ ਗੁਰਬਚਨ ਸਿੰਘ ਜੀ ਤੋਂ ਬਾਅਦ ਦੋ ਮਹਾਂਪੁਰਸ਼ਾਂ ਦੇ ਸਿਰ ਤੇ ਦਸਤਾਰ ਸਜੀ ਸੀ। ਇੱਕ ਪਾਸੇ ਸੰਤ ਗਿਆਨੀ ਕਰਤਾਰ ਸਿੰਘ ਜੀ ਤੇ ਸੰਤ ਗਿਆਨੀ ਮੋਹਨ ਸਿੰਘ ਜੀ, ਇਹ ਇਕੱਠੇ ਪੜ੍ਹੇ ਉੱਥੇ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਦਾਸ ਨਾਲ ਵੀ ਬਹੁਤ ਪਿਆਰ ਰੱਖਦੇ ਸੀ। ਜਦੋਂ ਪੌਣੇ ਸਾਹਿਬ ਦਾ ਸਾਕਾ ਹੋਇਆ, ਉਹਦੇ ਬਾਅਦ ਦੀ ਇਹ ਫੋਟੋ ਆ ਜੇ।
ਵਾਹਿਗੁਰੂ।
ਤੇ ਜਦੋਂ ਵੀ ਜਾਣਾ ਹਨਾ ਜੀ, ਤੇ ਇੰਨਾ ਪਿਆਰ ਕਰਦੇ ਸੀ ਵੀ ਆਪਣੇ ਹੱਥੀਂ ਆਸਣ ਵਿਛਾਉਣਾ, ਬਿਸਤਰਾ, ਫਿਰ ਕੋਲ ਖੜੇ ਹੋ ਕੇ ਕਹਿਣਾ ਇਹ- ਇੱਥੇ ਤੁਸੀਂ ਆਰਾਮ ਕਰ ਲਓ।
ਵਾਹਿਗੁਰੂ।
ਫਿਰ ਜਦੋਂ ਆਰਾਮ ਕਰ ਲਓ।
ਵਾਹਿਗੁਰੂ।
ਫਿਰ ਜਦੋਂ ਪ੍ਰਸ਼ਾਦਾ ਤਿਆਰ ਕਰਨਾ, ਅਹ ਤਿਆਰ ਹੋਣਾ, ਸਾਰੇ ਬੈਠ ਕੇ ਪੰਗਤ 'ਚ ਛਕਦੇ ਸੀ, ਕੋਲ ਬਹਾਲ ਕੇ ਆਪ ਆਪਣੇ ਹੱਥੀਂ ਪ੍ਰਸ਼ਾਦਾ ਛਕਾਉਣਾ।
ਆਪ ਜੀ ਆਪ ਜੀ ਦੀ ਉਮਰ ਕੀ ਸੀ?
ਤੇ ਬਹੁਤ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਆਹ ਦੇਖੋ, ਉਸ ਵੇਲੇ ਇੰਨੀ ਉਮਰ ਹੀ ਸੀਗੀ ਜੀ।
ਛੋਟੇ ਸੀ।
ਉਸ ਵੇਲੇ ਹੋਣੀ ਆ ਸਤਾਈ ਕੁ ਸਾਲ ਦੀ ਉਮਰ ਹੋਣੀ, ਛੱਬੀ ਕੁ ਸਾਲ ਦੀ।
ਵਾਹਿਗੁਰੂ। ਹਾਂਜੀ।
ਨਹੀਂ, ਘੱਟ ਹੋਣੀ।
ਘੱਟ ਹੀ ਹੋ ਗਈ ਮੈਨੂੰ ਲੱਗਦਾ।
ਹਾਂਜੀ ਹਾਂਜੀ, ਘੱਟ ਹੋਣੀ।
ਯੰਗ ਲੱਗਦਾ।
ਉਸ ਵੇਲੇ ਉਮਰ ਸੀਗੀ, ਜਦੋਂ ਪੌਂਟੇ ਸਾਹਿਬ ਦਾ ਸਾਕਾ ਹੋਇਆ ਤਾਂ ਸਾਢੇ ਇੱਕੀ ਸਾਲ ਦੀ ਉਮਰ ਸੀ ਜੀ, ਤੇਈ ਕੁ ਸਾਲ ਦੀ ਉਸ ਵੇਲੇ, ਸਾਢੇ ਤੇਈ ਸਾਲ ਦੀ ਉਮਰ ਸੀ।
ਵਾਹਿਗੁਰੂ।
ਤੇ ਮੈਂ ਅਖੰਡ ਪਾਠ ਸਾਹਿਬ 'ਚ ਰੌਲ ਵੀ ਲਾ ਦਿੰਦਾ ਹੁੰਦਾ ਸੀ, ਤਾਂ ਉਹ ਬਹੁਤ ਸੁੱਚ ਸੋਧ ਤੇ ਮਾਨ ਮਰਜ਼ਾਦਾ ਰੱਖਦੇ ਸੀ ਜੀ।
ਵਾਹਿਗੁਰੂ।
ਜਾਂ ਆਪਣੇ ਸਥਾਨ ਦੇ ਅੰਦਰ ਉਹਨਾਂ ਨੇ ਕਲਯੁਗ ਨਹੀਂ ਵੜਨ ਦਿੱਤਾ ਜੀ। ਸੁੱਚ ਸੋਧ ਬਹੁਤ ਰੱਖੀ ਤੇ ਸਾਰੇ ਸਿੰਘਾਂ ਨੂੰ ਐਨ ਸੂਈ ਦੇ ਨੱਕੇ ਥਾਣੀ ਨਿਗਾਹ ਕੇ ਰੱਖਦੇ ਸੀ। ਜਦੋਂ ਦਰਬਾਰ ਦੇ ਅੰਦਰ, ਉਹਨਾਂ ਦੀ ਸਥਾਨ ਦੇ ਅੰਦਰ ਪ੍ਰਵੇਸ਼ ਕਰਦਾ ਸੀ ਕੋਈ, ਹਨਾ, ਕੋਈ ਬਾਣੀ ਤੋਂ ਬਿਨਾਂ ਵਾਧੂ ਨਹੀਂ ਕੋਈ ਬਚਨ ਕਰ ਸਕਦਾ ਸੀ, ਨਹੀਂ ਕੋਈ ਬਚਨ ਕਰ ਸਕਦਾ ਸੀ।
ਹਾਂਜੀ। ਹਾਂਜੀ।
ਤੇ ਜਦੋਂ ਕੀਰਤਨ ਹੋਣਾ ਜੀ, ਕਥਾ ਹੋਣੀ ਜੀ, ਬੀਬੀਆਂ ਬੈਠੀਆਂ, ਭਾਈ ਬੈਠੇ, ਸਮਾਧੀਆਂ ਲਾ ਕੇ ਬੈਠੇ। ਜੇ ਕੋਈ ਗੱਲ ਕਰੇ ਜਾਂ ਇੱਕ ਦੂਜੇ ਵੱਲ ਦੇਖੇ ਤਾਂ ਦੋ ਆਪ ਕੋਲ ਬੈਠੇ ਹੁੰਦੇ ਸੀ ਗੁਰੂ ਸਾਹਿਬ ਦੇ ਮੋਹਰੇ, ਕੋਲ ਛੋ- ਸੋਟੀ ਰੱਖੀ ਹੁੰਦੀ ਛੋਟੀ ਜਿਹੀ, ਦੋ ਤਿੰਨ ਵਾਰ ਦੇਖਣਾ ਜੀ ਵੀ ਕੋਈ ਬੋਲੇ ਨਾ, ਹਨਾ।
ਵਾਹਿਗੁਰੂ।
ਜੇ ਨਾ ਬੋਲੇ, ਫਿਰ ਬਾਹੋਂ ਫੜ ਕੇ ਕਹਿਣਾ, ਤੁਸੀਂ ਬਾਹਰ ਹੀ ਬੈਠੋ ਜੀ, ਉੱਥੇ ਤੁਹਾਨੂੰ ਪ੍ਰਸ਼ਾਦ ਦੇ ਦਿਆਂਗੇ, ਕੜਾਹ ਪ੍ਰਸ਼ਾਦ ਉੱਥੇ ਲੰਗਰ ਦਿਆਂਗੇ।
ਵੀ ਗੱਲਾਂ ਵਾਲੇ ਬਾਹਰ ਹੀ।
ਹਾਂਜੀ, ਤੇ ਬਹੁਤ ਸਾਧੂ ਸੰਤ ਮਹਾਪੁਰਸ਼, ਮਹਾਨ ਜਪੀ ਤਪੀ ਤੇ ਮਹਾਨ ਵਿਦਵਾਨ ਹੋਇਆ ਜੀ, ਸੰਤ ਗਿਆਨੀ ਖੇਮ ਸਿੰਘ ਜੀ ਅਲਾਚੌਰ ਵਾਲੇ ਮਹਾਪੁਰਸ਼। ਸੋ ਵਾਹਿਗੁਰੂ ਦੇ ਹੁਕਮ 'ਚ ਆ ਜੀ।
ਹਾਂਜੀ।
ਜਿਸ ਵੇਲੇ ਪਹਿਲੀ ਵਾਰੀ ਮੈਂ ਇੱਧਰ ਨੂੰ ਆਇਆ ਇਹ ਅੱਸੀ 'ਚ, ਉਸ ਵੇਲੇ ਸਰੀਰ ਕਰਕੇ ਸੀਗੇ, ਪਰ ਉਸ ਵੇਲੇ ਉਸ ਸਿਹਤ ਚੰਗੀ ਨਹੀਂ ਸੀ ਤੇ ਮੇਰੇ ਤੋਂ ਬਾਅਦ ਹੀ ਫਿਰ ਅਕਾਲ ਚਲਾਣਾ ਕਰ ਗਿਆ ਜਾਂਦੇ ਨੂੰ। ਉਦੋਂ ਅਕਾਲ ਚਲਾਣਾ ਕਰ ਗਿਆ ਜਾਂਦੇ ਨੂੰ, ਉਦੋਂ ਮੈਂ ਇੱਧਰ ਸੀਗਾ, ਭਾਵੇਂ ਠਹਿਰਿਆ ਮਹੀਨਾ ਕੁ ਮੈਂ ਅਮਰੀਕਾ 'ਚ, ਮਹੀਨਾ ਇੱਥੇ ਜੀ। ਉੱਨੀ ਦਿਨ ਇੰਗਲੈਂਡ 'ਚ ਠਹਿਰੇ ਸੀ, ਦੋ ਸਿੰਘ ਸੀਗੇ ਅਸੀਂ।
ਤੇ ਬਹੁਤ ਉਹਨਾਂ ਦੇ ਚਲੇ ਜਾਣ ਦਾ ਘਾਟਾ। ਉਹਨਾਂ ਤੋਂ ਬਾਅਦ ਫਿਰ ਸੰਤ ਜੋਗਿੰਦਰ ਸਿੰਘ ਜੀ ਹੋਏ, ਉਹਨਾਂ ਨੂੰ ਭੇਟਾ ਹੋਏ ਸੀ ਛੋਟੇ ਹੁੰਦੇ ਉਹ, ਤੇ ਉਹਨਾਂ ਦੇ ਬਾਅਦ ਫਿਰ ਹੁਣ ਹੋ ਰਿਹਾ ਉੱਥੇ ਮਹਾਂਪੁਰਸ਼।
ਅੱਛਾ।
ਤੇ ਬਹੁਤ ਇਦਾਂ ਦੇ ਸੰਤ ਕਿਤੇ ਲੱਖਾਂ ਚੋਂ ਇੱਕ ਹੁੰਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਫੋਟੋ ਹੈਗੀ ਸਾਡੇ ਕੋਲ ਵੀ ਉੱਥੇ ਹਰੀਆਂ ਵੇਲਾਂ ਹੈਗੀ।
Thank you.
ਹਾਂਜੀ।